ਪਿੰਡਾਂ ਦੀਆਂ ਗੱਲਾਂ ਤੁਸੀਂ ਅਕਸਰ ਸੁਣਦੇ ਰਹਿੰਦੇ ਹੋ ਵੀ ਪਿੰਡਾਂ ਦੇ ਵਿੱਚ ਕਿੰਨਾ ਆਪਸ ਵਿੱਚ ਲੋਕਾਂ ਦੇ ਵਿੱਚ ਪਿਆਰ ਇਤਫਾਕ ਹੁੰਦਾ ਹੈ, ਤੇ ਇਸੇ ਦੀ ਉਦਾਹਰਨ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ। ਜੋ ਫੋਟੋ ਵੇਖ ਰਹੇ ਹੋ ਵੀਡੀਓ ਦੇ ਵਿੱਚ, ਇੱਕ ਬਹੁਤ ਵੱਡੀ ਮਿਸਾਲ ਪੈਦਾ ਕੀਤੀ ਹੈ ਪਿੰਡਾਂ ਦੇ ਲੋਕਾਂ ਨੇ। ਆਹ ਦੇਖੋ, ਇੱਕ ਪੋਸਟ ਦੇ ਵਿੱਚ ਚਰਨਜੀਤ ਢਿੱਲੋਂ ਲਿਖਦੇ ਆ ਕਿ ਆਹ ਬਜ਼ੁਰਗ ਬੇਬੇ ਬਾਪੂ ਨੇ ਆਪਣੇ ਗੁਆਂਢ ਵਿੱਚ ਰਹਿੰਦੀ ਧੀ ਦੇ ਵਿਆਹ ਵਿੱਚ 2 ਤੋਲੇ ਦੀ ਸੋਨੇ ਦੀ ਚੇਨ ਪਾਈ। ਕਹਿੰਦੇ ਨਿੱਕੀ ਜਿਹੀ ਹੁੰਦੀ ਸੀ ਜਦੋਂ ਸਾਡੇ ਘਰ ਆ ਕੇ ਖੇਡਦੀ ਹੁੰਦੀ ਸੀ, ਤੇ ਸਾਡੇ ਕੋਈ ਧੀ ਨਹੀਂ ਹੈ ਤੇ ਅਸੀਂ ਇਸ ਨੂੰ ਆਪਣੀ ਧੀ ਮੰਨਦੇ ਹਾਂ। ਬੇਬੇ ਨਾਲੇ ਤਾਂ ਵਿਆਹੁਤਾ ਕੁੜੀ ਨੂੰ ਚੁੱਪ ਕਰਾਈ ਜਾਵੇ, ਨਾਲੇ ਕਹੀ ਜਾਵੇ ਪੁੱਤ ਤੇਰੇ ਦੋ ਮਾਵਾਂ ਦੋ ਪਿਓ ਐ, ਤੂੰ ਕਿਉਂ ਰੋਂਦੀ ਜਾਂਦੀ ਐ, ਹੈ ਕਮਲੀ, ਅਸੀਂ ਸੋਨੇ 'ਚ ਮੜ੍ਹ ਦਿਆਂਗੇ ਆਪਦੀ ਗੁੱਡੀ ਨੂੰ। ਆਪ ਮੋਹ ਪਿਆਰ ਦੀਆਂ ਤੰਦਾਂ ਸਿਰਫ ਪਿੰਡਾਂ ਵਾਲੇ ਲੋਕਾਂ ਦੇ ਹਿੱਸੇ ਆਈਆਂ, ਸ਼ਹਿਰਾਂ ਵਿੱਚ ਤਾਂ ਲੋਕਾਂ ਨੂੰ ਆਂਢ ਗੁਆਂਢ ਦੀ ਸਾਰ ਤੱਕ ਨਹੀਂ ਹੁੰਦੀ। ਤਾਂ ਇਹ ਪੋਸਟ ਬੜੀ ਭਾਵੁਕ ਜੋ ਕਿ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ। ਇੱਕ ਪਾਸੇ ਇਹੋ ਜਿਹੇ ਬੇਬੇ ਬਾਪੂ ਨੇ, ਗੁਆਂਢੀ ਨੇ, ਜੋ ਇੱਕ ਬੇਗਾਨੀ ਧੀ ਨੂੰ ਆਪਣੀ ਧੀ ਮੰਨਦੇ ਨੇ, ਤੇ ਦੂਜੇ ਪਾਸੇ ਇੱਕ ਇਹੋ ਜਿਹੇ ਗੁਆਂਢੀ ਨੇ ਜੋ ਪਿਛਲੇ ਦਿਨੀ ਤੁਸੀਂ ਜਲੰਧਰ ਘਟਨਾ ਵਿੱਚ ਦੇਖੇ ਹੋਣੇ ਆ। ਬਾਕੀ ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਿਓ ਜੀ। ਧੰਨਵਾਦ।